ਆਹ ਦੇਖੋ ਮਿੱਤਰੋ, ਇਸ ਵੀਰ ਨੂੰ ਸਲਾਮ ਆ। ਇਸ ਦੀ ਇਸ ਦੇ ਹੱਥ ਵੀ ਹੈ ਨੀਗੇ, ਤਾਂ ਵੀ ਦੇਖੋ ਕਿੰਨੀ ਸੋਹਣੀ ਪੇਂਟਿੰਗ, ਕਿੰਨਾ ਸੋਹਣਾ ਮਤਲਬ ਕਿ ਇਹ ਲਿਖ ਰਿਹਾ ਗਾ। ਕਹਿੰਦੇ ਹੁੰਦੇ ਆ ਨਾ, ਪਰਮਾਤਮਾ ਹੀ ਮਿਹਰ ਭਰਿਆ ਹੱਥ ਰੱਖਦਾ ਅਤੇ ਪਰਮਾਤਮਾ ਹੀ ਕਲਾ ਦਿੰਦਾ ਗਾ, ਅਤੇ ਬੰਦਾ ਕੀ ਕਰਨ ਯੋਗ ਆ? ਕੁਝ ਵੀ ਨਹੀਂ। ਇਸ ਵੀਡੀਓ ਨੂੰ ਦੇਖ ਕੇ ਮਨ ਦੀ ਉਦਾਸੀ ਸਾਰੀ ਖਤਮ ਹੁੰਦੀ ਹੈ। ਜੋ ਮਨ ਦੇ ਵਿੱਚ ਵਿਕਲਪ ਬਣਦੇ ਰਹਿੰਦੇ ਨੇ, ਉਹ ਉਹ ਵੀ ਸਭ ਕੁਝ ਨਾਸ਼ ਹੁੰਦਾ ਗਾ, ਕਿਉਂਕਿ ਅੱਜ ਕੱਲ੍ਹ ਸਰੀਰ ਚੰਗਾ ਹੋਣ ਦੇ ਬਾਵਜੂਦ ਵੀ ਕੋਈ ਚੰਗਾ ਕੰਮ ਕਾਰ ਨਹੀਂ ਕਰ ਰਿਹਾ ਗਾ। ਅਤੇ ਦੇਖੋ ਇਸ ਵੀਰ ਨੂੰ, ਕਿੰਨਾ ਸੋਹਣਾ ਮਤਲਬ ਕਿ ਕੰਮ ਕਰ ਰਿਹਾ ਗਾ। ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇਹ ਇਸ ਵੀਡੀਓ ਤੋਂ ਮੋਟੀਵੇਟ ਵੀ ਹੋਣਾ ਬਹੁਤ ਜ਼ਰੂਰੀ ਆ। ਜ਼ਿੰਦਗੀ ਦੇ ਵਿੱਚ ਮਜ਼ਬੂਤ ਹੋਣ ਵਾਸਤੇ ਆਪਣੇ ਆਪ ਨੂੰ ਪਹਿਲਾਂ ਮਜ਼ਬੂਤ ਕਰਨਾ ਚਾਹੀਦਾ ਗਾ। ਇਸ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਗਾ, ਇਸ ਵੀਰ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਗਾ। ਅੱਜ ਕੱਲ੍ਹ ਹੱਥ ਪੈਰ ਸਭ ਕੁਝ ਹੁੰਦੇ ਆ, ਤਾਂ ਵੀ ਨਹੀਂ ਆਪਣਾ ਮਨ ਨੂੰ ਮਜ਼ਬੂਤ ਕੀਤਾ ਜਾਂਦਾ। ਇਸ ਵੀਰ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ, ਕਿਉਂਕਿ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰਨਾ ਨਹੀਂ ਚਾਹੀਦਾ ਗਾ। ਆਪਣੇ ਆਪ ਨੂੰ ਮਜ਼ਬੂਤ ਕਰਨ ਵਾਸਤੇ ਔਕੜਾਂ ਦੇ ਨਾਲ ਲੜਨਾ ਹੀ ਪੈਂਦਾ ਗਾ, ਫੇਰ ਜਾ ਕੇ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਲ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।